ਦਿੱਲੀ ਦੇ ਲੋਕ ਸਭ ਤੋਂ ਵੱਧ ਗਾਲ੍ਹਾਂ ਕੱਢਦੇ ਨੇ। ਅਜਿਹਾ ਅਸੀਂ ਨਹੀਂ, ਸਗੋਂ ਇੱਕ ਸਰਵੇਖਣ ਮਗਰੋਂ ਇਹ ਗੱਲ ਸਾਹਮਣੇ ਆਈ ਹੈ। ਦੱਸ ਦਈਏ ਕਿ ਮਾਂ, ਭੈਣ ਅਤੇ ਧੀ ਦੀਆਂ ਗਾਲ੍ਹਾਂ ਦੀਆਂ ਦਿੱਲੀ ਦੇ ਵਿੱਚ ਸਭ ਤੋਂ ਵੱਧ ਵਰਤੀਆਂ ਜਾਂਦੀਆਂ ਨੇ। ਇਹ ਸਰਵੇਖਣ ਰਿਪੋਰਟ 'ਚ ਖੁਲਾਸਾ ਹੋਇਆ ਹੈ। ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਗਾਲ੍ਹਾਂ ਕੱਢਣ ਵਾਲੇ ਰਾਜਾਂ ਵਿੱਚ ਨਾ ਸਿਰਫ ਦਿੱਲੀ, ਸਗੋਂ ਪੰਜਾਬ, ਹਰਿਆਣਾ ਅਤੇ ਕਈ ਹੋਰ ਰਾਜ ਵੀ ਸ਼ਾਮਲ ਨੇ। ਸਰਵੇਖਣ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਗਾਲ੍ਹਾਂ ਦਿੱਲੀ ਦੇ ਲੋਕਾਂ ਲਈ ਇੱਕ ਆਦਤ ਬਣ ਗਈ ਹੈ, ਜੋ ਹਰ ਛੋਟੀ ਜਿਹੀ ਗੱਲ ਤੇ ਗਾਲ੍ਹਾਂ ਕੱਢਦੇ ਨੇ। ਸਿਰਫ ਮਰਦ ਹੀ ਨਹੀਂ, ਸਗੋਂ ਔਰਤਾਂ ਅਤੇ ਕੁੜੀਆਂ ਖੁਦ ਵੀ ਮਾਂ, ਭੈਣ ਅਤੇ ਧੀ ਲਈ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕਰਦੀਆਂ ਨੇ। ਇੱਕ ਸਰਵੇਖਣ ਅਨੁਸਾਰ ਤੀਹ ਫੀਸਦ ਔਰਤਾਂ ਅਤੇ ਕੁੜੀਆਂ ਅਪਮਾਨਜਨਕ ਭਾਸ਼ਾ ਦੀ ਵਰਤੋਂ ਕਰਦੀਆਂ ਨੇ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਕੁੜੀਆਂ ਦੇ ਸਕੂਲਾਂ ਅਤੇ ਕਾਲਜਾਂ ਦੇ ਵਿੱਚ ਵੀ ਅਪਮਾਨਜਨਕ ਭਾਸ਼ਾ ਦੀ ਵਰਤੋਂ ਆਮ ਹੈ। ਮਿਲੀ ਜਾਣਕਾਰੀ ਮੁਤਾਬਕ ਸੈਲਫੀ ਵਿਦ ਡਾਟਰ ਫਾਊਂਡੇਸ਼ਨ ਦੇ ਸੰਸਥਾਪਕ ਅਤੇ ਮਹਾਰਿਸ਼ੀ ਦਇਆਨੰਦ ਯੂਨੀਵਰਸਿਟੀ ਦੇ ਪ੍ਰੈਕਟਿਸ ਦੇ ਪ੍ਰੋਫੈਸਰ ਡਾਕਟਰ ਸੁਨੀਲ ਜਗਲਾਨ ਨੇ ਗਾਲੀ ਬੰਦ ਘਰ ਮੁਹਿੰਮ ਸ਼ੁਰੂ ਕੀਤੀ ਅਤੇ ਇਸ ਦੇ ਤਹਿਤ ਇੱਕ ਸਰਵੇਖਣ ਕੀਤਾ। ਗਿਆਰਾਂ ਸਾਲਾਂ ਵਿੱਚ ਇਸ ਸਰਵੇਖਣ 'ਚ ਲਗਭਗ ਸੱਤਰ ਹਜ਼ਾਰ ਲੋਕਾਂ ਨੂੰ ਸ਼ਾਮਲ ਕੀਤਾ ਗਿਆ। ਇਹਨਾਂ ਲੋਕਾਂ ਦੇ ਵਿੱਚ ਨੌਜਵਾਨ, ਮਾਪੇ, ਅਧਿਆਪਕ, ਡਾਕਟਰ, ਆਟੋ ਡਰਾਈਵਰ, ਸਕੂਲ ਅਤੇ ਕਾਲਜ ਦੇ ਵਿਦਿਆਰਥੀ, ਪੁਲਿਸ ਕਰਮਚਾਰੀ, ਵਕੀਲ, ਕਾਰੋਬਾਰੀ, ਸਫਾਈ ਕਰਮਚਾਰੀ, ਪ੍ਰੋਫੈਸਰ, ਪੰਚਾਇਤ ਮੈਂਬਰ ਸ਼ਾਮਲ ਸਨ। ਸਰਵੇਖਣ ਅਨੁਸਾਰ ਦਿੱਲੀ 'ਚ ਅੱਸੀ ਫੀਸਦ, ਪੰਜਾਬ 'ਚ ਅਠੱਤਰ ਫੀਸਦ, ਉੱਤਰ ਪ੍ਰਦੇਸ਼ 'ਚ ਚੁਹੱਤਰ, ਬਿਹਾਰ 'ਚ ਚੁਹੱਤਰ, ਰਾਜਸਥਾਨ 'ਚ ਅਠਾਹਠ ਫੀਸਦ, ਹਰਿਆਣਾ 'ਚ ਬਾਹਠ, ਉੱਥੇ ਮਹਾਰਾਸ਼ਟਰ 'ਚ ਅਠਵੰਜਾ, ਗੁਜਰਾਤ ਦੇ ਵਿੱਚ ਪਚਵੰਜਾ, ਮੱਧ ਪ੍ਰਦੇਸ਼ 'ਚ ਅੜਤਾਲੀ, ਉੱਤਰਾਖੰਡ ਦੇ ਵਿੱਚ ਪੰਤਾਲੀ ਅਤੇ ਕਸ਼ਮੀਰ 'ਚ ਪੰਦਰਾਂ ਫੀਸਦ ਲੋਕ ਗਾਲ੍ਹਾਂ ਕੱਢਦੇ ਨੇ। ਕਾਬਿਲੇ ਗੌਰ ਹੈ ਕਿ ਸਰਵੇਖਣ ਗਾਲੀ ਬੰਦ ਘਰ ਅਭਿਆਨ ਤਹਿਤ ਕੀਤਾ ਗਿਆ। ਹੁਣ ਇਹ ਰਿਪੋਰਟ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਨਾਲ ਆਨਲਾਈਨ ਪ੍ਰਤੀਕਿਰਿਆਵਾਂ ਦੀ ਲਹਿਰ ਫੈਲ ਗਈ ਹੈ। ਜਦੋਂ ਕਿ ਕੁਝ ਉਪਭੋਗਤਾ ਸਰਵੇਖਣ ਦੇ ਤਰੀਕਿਆਂ ਬਾਰੇ ਉਤਸੁਕ ਨੇ, ਉਹਨਾਂ ਨੇ ਇਹ ਵੀ ਉਹਨਾਂ ਨੇ ਪੁੱਛਿਆ ਕਿ ਇਹ ਕਿਵੇਂ ਕੀਤਾ ਗਿਆ ਅਤੇ ਸਵਾਲ ਕੀ ਸਨ। ਦੂਜਿਆਂ ਨੇ ਗੰਭੀਰਤਾ ਅਤੇ ਹਾਸੇ ਨਾਲ ਜਵਾਬ ਦਿੱਤਾ, ਪਿਆਰ ਦੀ ਭਾਸ਼ਾ ਤਾਂ ਗਾਲੀ ਹੁੰਦੀ ਹੈ, ਇੱਕ ਨੇ ਮਜ਼ਾਕ 'ਚ ਲਿਖਿਆ। ਅੱਗੋਂ ਇੱਕ ਦਾ ਜਵਾਬ ਆਇਆ, ਇਹ ਜਸ਼ਨ ਮਨਾਉਣ ਵਾਲੀ ਚੀਜ਼ ਨਹੀਂ ਹੈ। ਦੈਨਿਕ ਜਾਗਰਣ ਦੀ ਰਿਪੋਰਟ ਅਨੁਸਾਰ ਇਸ ਪਹਿਲਕਦਮੀ ਦੀ ਅਗਵਾਈ ਮਹਾਰਿਸ਼ੀ ਦਇਆਨੰਦ ਯੂਨੀਵਰਸਿਟੀ ਦੇ ਪ੍ਰੋਫੈਸਰ ਅਤੇ ਸੈਲਫੀ ਵਿਦ ਡਾਟਰ ਫਾਊਂਡੇਸ਼ਨ ਦੇ ਸੰਸਥਾਪਕ ਡਾਕਟਰ ਸੁਨੀਲ ਜਗਲਾਨ ਨੇ ਕੀਤੀ। ਉਹਨਾਂ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਘਰਾਂ ਵਿੱਚ ਜ਼ੁਬਾਨੀ ਦੁਰਵਿਵਹਾਰ ਨੂੰ ਘਟਾਉਣ ਦੇ ਉਦੇਸ਼ ਨਾਲ ਇੱਕ ਲੰਮੇ ਸਮੇਂ ਤੋਂ ਚੱਲ ਰਹੀ ਪਹਿਲ ਬਾਰੇ ਜਾਣਕਾਰੀ ਦਿੱਤੀ। ਇਹ ਮੁਹਿੰਮ ਇੱਕ ਵਿਗਿਆਨਕ ਅਤੇ ਢਾਂਚਾਗਤ ਪਹੁੰਚ ਦੀ ਵਰਤੋਂ ਕਰਦੀ ਹੈ, ਕਮਿਊਨਿਟੀ ਮੀਟਿੰਗਾਂ ਰਾਹੀਂ ਅਕਸਰ ਦੁਰਵਿਵਹਾਰ ਕਰਨ ਵਾਲਿਆਂ ਦੀ ਪਛਾਣ ਕਰਦੀ ਹੈ ਅਤੇ ਵਿਅਕਤੀਗਤ ਸਲਾਹ ਪ੍ਰਦਾਨ ਕਰਦੀ ਹੈ। ਭਾਗੀਦਾਰ ਪ੍ਰਗਤੀ ਦੀ ਨਿਗਰਾਨੀ ਕਰਨ ਲਈ ਆਪਣੇ ਘਰਾਂ ਦੇ ਵਿੱਚ ਪ੍ਰਦਰਸ਼ਿਤ ਰੋਜ਼ਾਨਾ ਦੁਰਵਿਵਹਾਰ ਟਰੈਕਿੰਗ ਚਾਰਟਾਂ ਦੀ ਵਰਤੋਂ ਕਰਦੇ ਨੇ। ਛੇ ਮਹੀਨਿਆਂ ਬਾਅਦ ਜ਼ਿਆਦਾਤਰ ਮਹੱਤਵਪੂਰਨ ਸੁਧਾਰ ਦਿਖਦੇ ਨੇ। ਇਹ ਮੁਹਿੰਮ ਬੱਚਿਆਂ ਵਿੱਚ ਸਤਿਕਾਰਯੋਗ ਸੰਚਾਰ ਨੂੰ ਉਤਸ਼ਾਹਿਤ ਕਰਨ ਲਈ ਬਾਲ ਪੰਚਾਇਤ ਰਾਹੀਂ ਸਕੂਲਾਂ ਨੂੰ ਵੀ ਸ਼ਾਮਲ ਕਰਦੀ ਹੈ। ਇਸ ਨੂੰ ਜੀਂਦ, ਹਿਸਾਰ, ਗੁਰੂਗ੍ਰਾਮ ਅਤੇ ਨੂੰਹ ਵਰਗੇ ਖੇਤਰਾਂ 'ਚ ਸਫਲਤਾਪੂਰਵਕ ਲਾਗੂ ਕੀਤਾ ਗਿਆ। ਦਿੱਲੀ ਦੇ ਲੋਕ ਸਭ ਤੋਂ ਵੱਧ ਗਾਲ੍ਹਾਂ ਕੱਢਦੇ ਨੇ। ਅਜਿਹਾ ਅਸੀਂ ਨਹੀਂ, ਸਗੋਂ ਇੱਕ ਸਰਵੇਖਣ ਮਗਰੋਂ ਇਹ ਗੱਲ ਸਾਹਮਣੇ ਆਈ ਹੈ। ਦੱਸ ਦਈਏ ਕਿ ਮਾਂ, ਭੈਣ ਅਤੇ ਧੀ ਦੀਆਂ ਗਾਲ੍ਹਾਂ ਦੀਆਂ ਦਿੱਲੀ ਦੇ ਵਿੱਚ ਸਭ ਤੋਂ ਵੱਧ ਵਰਤੀਆਂ ਜਾਂਦੀਆਂ ਨੇ। ਇਹ ਸਰਵੇਖਣ ਰਿਪੋਰਟ 'ਚ ਖੁਲਾਸਾ ਹੋਇਆ ਹੈ। ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਗਾਲ੍ਹਾਂ ਕੱਢਣ ਵਾਲੇ ਰਾਜਾਂ ਵਿੱਚ ਨਾ ਸਿਰਫ ਦਿੱਲੀ, ਸਗੋਂ ਪੰਜਾਬ, ਹਰਿਆਣਾ ਅਤੇ ਕਈ ਹੋਰ ਰਾਜ ਵੀ ਸ਼ਾਮਲ ਨੇ।
ਸਰਵੇਖਣ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਗਾਲਾਂ ਦਿੱਲੀ ਦੇ ਲੋਕਾਂ ਲਈ ਇੱਕ ਆਦਤ ਬਣ ਗਈ ਹੈ, ਜੋ ਹਰ ਛੋਟੀ ਜਿਹੀ ਗੱਲ ਤੇ ਗਾਲਾਂ ਕੱਢਦੇ ਨੇ। ਸਿਰਫ ਮਰਦ ਹੀ ਨਹੀਂ, ਸਗੋਂ ਔਰਤਾਂ ਅਤੇ ਕੁੜੀਆਂ ਖੁਦ ਵੀ ਮਾਂ, ਭੈਣ ਅਤੇ ਧੀ ਲਈ ਅਪਮਾਨਜਨਕ ਸ਼ਬਦਾਂ ਦੀ ਵਰਤੋਂ ਕਰਦੀਆਂ ਨੇ। ਇੱਕ ਸਰਵੇਖਣ ਅਨੁਸਾਰ ਤੀਹ ਫੀਸਦ ਔਰਤਾਂ ਅਤੇ ਕੁੜੀਆਂ ਅਪਮਾਨਜਨਕ ਭਾਸ਼ਾ ਦੀ ਵਰਤੋਂ ਕਰਦੀਆਂ ਨੇ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਕੁੜੀਆਂ ਦੇ ਸਕੂਲਾਂ ਅਤੇ ਕਾਲਜਾਂ ਦੇ ਵਿੱਚ ਵੀ ਅਪਮਾਨਜਨਕ ਭਾਸ਼ਾ ਦੀ ਵਰਤੋਂ ਆਮ ਹੈ। ਮਿਲੀ ਜਾਣਕਾਰੀ ਮੁਤਾਬਕ ਸੈਲਫੀ ਵਿਦ ਡਾਟਰ ਫਾਊਂਡੇਸ਼ਨ ਦੇ ਸੰਸਥਾਪਕ ਅਤੇ ਮਹਾਰਿਸ਼ੀ ਦਇਆਨੰਦ ਯੂਨੀਵਰਸਿਟੀ ਦੇ ਪ੍ਰੈਕਟਿਸ ਦੇ ਪ੍ਰੋਫੈਸਰ ਡਾਕਟਰ ਸੁਨੀਲ ਜਗਲਾਨ ਨੇ ਗਾਲੀ ਬੰਦ ਘਰ ਮੁਹਿੰਮ ਸ਼ੁਰੂ ਕੀਤੀ ਅਤੇ ਇਸ ਦੇ ਤਹਿਤ ਇੱਕ ਸਰਵੇਖਣ ਕੀਤਾ। ਗਿਆਰਾਂ ਸਾਲਾਂ ਵਿੱਚ ਇਸ ਸਰਵੇਖਣ 'ਚ ਲਗਭਗ ਸੱਤਰ ਹਜ਼ਾਰ ਲੋਕਾਂ ਨੂੰ ਸ਼ਾਮਲ ਕੀਤਾ ਗਿਆ। ਇਹਨਾਂ ਲੋਕਾਂ ਦੇ ਵਿੱਚ ਨੌਜਵਾਨ, ਮਾਪੇ, ਅਧਿਆਪਕ, ਡਾਕਟਰ, ਆਟੋ ਡਰਾਈਵਰ, ਸਕੂਲ ਅਤੇ ਕਾਲਜ ਦੇ ਵਿਦਿਆਰਥੀ, ਪੁਲਿਸ ਕਰਮਚਾਰੀ, ਵਕੀਲ, ਕਾਰੋਬਾਰੀ, ਸਫਾਈ ਕਰਮਚਾਰੀ, ਪ੍ਰੋਫੈਸਰ, ਪੰਚਾਇਤ ਮੈਂਬਰ ਸ਼ਾਮਲ ਸਨ। ਸਰਵੇਖਣ ਅਨੁਸਾਰ ਦਿੱਲੀ 'ਚ ਅੱਸੀ ਫੀਸਦ, Punjab 'ਚ ਅਠੱਤਰ ਫੀਸਦ, ਉੱਤਰ ਪ੍ਰਦੇਸ਼ 'ਚ ਚੁਹੱਤਰ, ਬਿਹਾਰ 'ਚ ਚੁਹੱਤਰ, ਰਾਜਸਥਾਨ 'ਚ ਅਠਾਹਠ ਫੀਸਦ, ਹਰਿਆਣਾ 'ਚ ਬਾਹਠ, ਉੱਥੇ ਮਹਾਰਾਸ਼ਟਰ 'ਚ ਅਠਵੰਜਾ, ਗੁਜਰਾਤ ਦੇ ਵਿੱਚ ਪਚਵੰਜਾ, ਮੱਧ ਪ੍ਰਦੇਸ਼ 'ਚ ਅਠਤਾਲੀ, ਉੱਤਰਾਖੰਡ ਦੇ ਵਿੱਚ ਪੰਤਾਲੀ ਅਤੇ ਕਸ਼ਮੀਰ 'ਚ ਪੰਦਰਾਂ ਫੀਸਦ ਲੋਕ ਗਾਲਾਂ ਕੱਢਦੇ ਨੇ। ਕਾਬਿਲੇ ਗੌਰ ਹੈ ਕਿ ਸਰਵੇਖਣ ਗਾਲੀ ਬੰਦ ਘਰ ਅਭਿਆਨ ਤਹਿਤ ਕੀਤਾ ਗਿਆ। ਹੁਣ ਇਹ ਰਿਪੋਰਟ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਨਾਲ ਆਨਲਾਈਨ ਪ੍ਰਤੀਕਿਰਿਆਵਾਂ ਦੀ ਲਹਿਰ ਫੈਲ ਗਈ ਹੈ। ਜਦੋਂ ਕਿ ਕੁਝ ਉਪਭੋਗਤਾ ਸਰਵੇਖਣ ਦੇ ਤਰੀਕਿਆਂ ਬਾਰੇ ਉਤਸੁਕ ਨੇ, ਉਹਨਾਂ ਨੇ ਇਹ ਵੀ ਉਹਨਾਂ ਨੇ ਪੁੱਛਿਆ ਕਿ ਇਹ ਕਿਵੇਂ ਕੀਤਾ ਗਿਆ ਅਤੇ ਸਵਾਲ ਕੀ ਸਨ। ਦੂਜਿਆਂ ਨੇ ਗੰਭੀਰਤਾ ਅਤੇ ਹਾਸੇ ਨਾਲ ਜਵਾਬ ਦਿੱਤਾ, ਪਿਆਰ ਦੀ ਭਾਸ਼ਾ ਤਾਂ ਗਾਲੀ ਹੁੰਦੀ ਹੈ, ਇੱਕ ਨੇ ਮਜ਼ਾਕ 'ਚ ਲਿਖਿਆ। ਅੱਗੋਂ ਇੱਕ ਦਾ ਜਵਾਬ ਆਇਆ, ਇਹ ਜਸ਼ਨ ਮਨਾਉਣ ਵਾਲੀ ਚੀਜ਼ ਨਹੀਂ ਹੈ। ਦੈਨਿਕ ਜਾਗਰਣ ਦੀ ਰਿਪੋਰਟ ਅਨੁਸਾਰ ਇਸ ਪਹਿਲਕਦਮੀ ਦੀ ਅਗਵਾਈ ਮਹਾਰਿਸ਼ੀ ਦਇਆਨੰਦ ਯੂਨੀਵਰਸਿਟੀ ਦੇ ਪ੍ਰੋਫੈਸਰ ਅਤੇ ਸੈਲਫੀ ਵਿਦ ਡਾਟਰ ਫਾਊਂਡੇਸ਼ਨ ਦੇ ਸੰਸਥਾਪਕ ਡਾਕਟਰ ਸੁਨੀਲ ਜਗਲਾਨ ਨੇ ਕੀਤੀ। ਉਹਨਾਂ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਘਰਾਂ ਵਿੱਚ ਜ਼ੁਬਾਨੀ ਦੁਰਵਿਵਹਾਰ ਨੂੰ ਘਟਾਉਣ ਦੇ ਉਦੇਸ਼ ਨਾਲ ਇੱਕ ਲੰਮੇ ਸਮੇਂ ਤੋਂ ਚੱਲ ਰਹੀ ਪਹਿਲ ਬਾਰੇ ਜਾਣਕਾਰੀ ਦਿੱਤੀ। ਇਹ ਮੁਹਿੰਮ ਇੱਕ ਵਿਗਿਆਨਕ ਅਤੇ ਢਾਂਚਾਗਤ ਪਹੁੰਚ ਦੀ ਵਰਤੋਂ ਕਰਦੀ ਹੈ, ਕਮਿਊਨਿਟੀ ਮੀਟਿੰਗਾਂ ਰਾਹੀਂ ਅਕਸਰ ਦੁਰਵਿਵਹਾਰ ਕਰਨ ਵਾਲਿਆਂ ਦੀ ਪਛਾਣ ਕਰਦੀ ਹੈ ਅਤੇ ਵਿਅਕਤੀਗਤ ਸਲਾਹ ਪ੍ਰਦਾਨ ਕਰਦੀ ਹੈ। ਭਾਗੀਦਾਰ ਪ੍ਰਗਤੀ ਦੀ ਨਿਗਰਾਨੀ ਕਰਨ ਲਈ ਆਪਣੇ ਘਰਾਂ ਦੇ ਵਿੱਚ ਪ੍ਰਦਰਸ਼ਿਤ ਰੋਜ਼ਾਨਾ ਦੁਰਵਿਵਹਾਰ ਟਰੈਕਿੰਗ ਚਾਰਟਾਂ ਦੀ ਵਰਤੋਂ ਕਰਦੇ ਨੇ। ਛੇ ਮਹੀਨਿਆਂ ਬਾਅਦ ਜ਼ਿਆਦਾਤਰ ਮਹੱਤਵਪੂਰਨ ਸੁਧਾਰ ਦਿਖਦੇ ਨੇ। ਇਹ ਮੁਹਿੰਮ ਬੱਚਿਆਂ ਵਿੱਚ ਸਤਿਕਾਰਯੋਗ ਸੰਚਾਰ ਨੂੰ ਉਤਸ਼ਾਹਿਤ ਕਰਨ ਲਈ ਬਾਲ ਪੰਚਾਇਤ ਰਾਹੀਂ ਸਕੂਲਾਂ ਨੂੰ ਵੀ ਸ਼ਾਮਲ ਕਰਦੀ ਹੈ। ਇਸ ਨੂੰ ਜੀਂਦ, ਹਿਸਾਰ, ਗੁਰੂਗ੍ਰਾਮ ਅਤੇ ਨੂੰਹ ਵਰਗੇ ਖੇਤਰਾਂ 'ਚ ਸਫਲਤਾਪੂਰਵਕ ਲਾਗੂ ਕੀਤਾ ਗਿਆ।